ਪੰਜਾਬ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਧ ਰਹੀਆਂ ਨੇ ਤੇ ਇਸੇ ਵਿੱਚ ਆਲੇ ਹੀ ਹਿੱਤਵਾਨ ਨੂੰ ਦੱਸਦੀ ਕਿ ਅੰਮ੍ਰਿਤਸਰ ਥਾਣਾ ਮਕਬੂਲਪੁਰਾ ਅਦੀਨ ਇਲਾਕੇ ਦੇ ਵਿੱਚ ਪੁਲਿਸ ਨੇ ਆਰੋਪੀਆਂ ਦਾ ਐਨਕਾਊਂਟਰ ਕੀਤਾ ਹੈ ਜਿੱਥੇ ਐਨਕਾਊਂਟਰ ਕੀਤਾ ਹੈ ਜਿੱਥੇ ਦੱਸਦੀ ਕਿ ਜ਼ਖਮੀ ਵੀ ਹੋਇਆ ਇੱਕ ਵਿਅਕਤੀ ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੁਹਾਨੂੰ ਦੱਸ ਦਿਕੀ ਲਗਾਤਾਰ ਇਹ ਗਰੋਹ ਸੀਗਾ ਜਿਹੜਾ ਕੀ ਐਕਟਿਵ ਸੀਗਾ ਤੇ ਆਇਦਿਨੀ ਕਿਸੇ ਘਰ ਨੂੰ ਜਾਂ ਫਿਰ ਕਿਸੇ ਜਗ੍ਹਾ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦਾ ਸੀ ਪਰ ਇਸ ਵਾਰ ਉਹ ਨਾਕਾਮਯਾਬ ਰਏ ਅਤੇ ਪੁਲਿਸ ਵੱਲੋਂ ਉਹਨਾਂ ਤੇ ਐਕਸ਼ਨ ਲਿਆ ਗਿਆ ਤੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ ਤੇ ਇਸ ਸਾਰੇ ਮਾਮਲੇ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਹਣਾ ਹੈ ਤੁਸੀਂ ਇੱਕ ਵਾਰ ਸੁਣ ਸਕਦੇ ਹੋ ਸਾਬ ਤੋਂ ਪਿਸਤਲ ਦੀ ਨੋਕ ਤੇ ਮੋਟਰਸਾਈਕਲ ਖੋਇਆ ਗਿਆ ਸੀ ਉਸ ਤੋਂ ਬਾਅਦ ਇੱਕ ਜੇਹੀ ਤੋਂ ਮੋਟਰਸਾਈਕਲ ਟੀਵੀ ਜਿਹੜੀ ਸੀ ਉਹ ਖੋਈ ਗਈ ਸੀ ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ ਉਹ ਚ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁੱਖ આરોપી ਗ੍ਰਿਫਤਾਰ ਕੀਤੇ ਮਨਮੀਤ ਤੇ ਲਵ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ ਕੱਲ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਤਲ ਲੈਦੇ ਦੇ ਨੋਕਤੇ ਉਹ ਸਾਰੀਆਂ ਸਨੇਚਿੰਗ ਕਰਦਾ ਹੁੰਦਾ ਸੀ ਤੋਂ ਉਹਦੇ ਤੋਂ ਰਿਕਵਰੀ ਕਰਾ ਕੇ ਇੱਕ ਬੱਤੀਪੋਰ ਦਾ ਪਿਸਤਲ ਸੀ ਪੰਜ ਰਾਉਂਡਸ ਮਿਲੇ ਸੀਗੇ ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਪੀਤ ਥੋੜੀ ਖਰਾਬ ਹੈ ਤੋਂ ਜਦੋਂ ਉਤਰਿਆ ਤੋਂਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਤਲ ਨੂੰ ਖੋ ਕੇ ਕਾਕ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਪਾ ਕੇ ਜਫਾ ਪਾ ਲਿਆ ਉਦੋਂ ਹੀ ਉਸ ਗੁੱਥਮ ਗੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ ਉਹਦੇ ਇੰਜਰਡ ਹੋਇਆ ਉਹਦੇ ਨਾਲ ਮਨਮਨੀਤ ਜਿਹੜਾ ਉਹਨੂੰ ਉਹਦੇ ਹੀ ਸਿਵਲ ਹਸਪਤਾਲ ਆਪਣੇ ਹਸਪੀਟਲ ਚ ਦਾਖਲ ਕਰਾ ਦਿੱਤਾ ਗਿਆ ਸੀ ਜਿੱਥੇ ਉਹਦੀ ਹਾਲਤ ਠੀਕ ਹੈ ਤੇ ਇਹਦੇ ਚ ਜਿਹੜੀ ਪੁਲਿਸ ਪਾਰਟੀ ਆ ਸਾਡੀ ਐਸਆਈ ਹਰਨੇਕ ਸਿੰਘ ਦਾ ਪਿਸਤਲ ਖੋਇਆ ਸੀ ਜਿਹੜਾ ਕਿ ਉਹਨਾਂ ਕੁਥਮ ਗਤੀਵਾ ਅੱਛਾ ਸਰ ਇਹ ਕਿੱਥੇ ਲੱਗੀ ਤਾਂ ਸਰ ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀਂ ਕੀ ਕੁਝ ਬਰਾਮਦ ਇਹ ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ ਜਿਹੜੇ ਇੱਕ ਗਰੰਥੀ ਸਾਹਿਬ ਸਿੰਘ ਦਾ ਸੀਗਾ ਇੱਕ ਜੇਏ ਤੋਂ ਜਿਹੜਾ ਐਕਟਿਵ ਆ ਉਹ ਪਲੱਸ ਕੱਲ ਬੱਤੀਪੁਰ ਦਾ ਪਿਸਤਲ ਤੇ ਪੰਜ ਰਾਉਂਡਸ ਲਾਈਵ ਮਲੇ ਇਹਦੇ ਸਿਰ ਮਨਮੀਤ ਦੇ ਖਿਲਾਫ ਪਹਿਲਾਂ ਦੋ ਐਫਆਈਆਰ ਹਨ ਜੀ ਇੱਕ 2020 ਦੀ ਹੈ ਉਹ ਵੀ ਸਨੇਚਿੰਗ ਦੀ ਹੈ ਪੀ ਡਿਵੀਜ਼ਨ ਦੀ ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ 41 ਨੰਬਰ 4325 ਦੀ ਜਿਹ ਚ ਜਿਹੜੇ ਦਰਬਾਰ ਸ੍ਰੀ ਦਰਬਾਰ ਸਾਹਿਬ ਦੇ ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਇਆ ਸੀਗਾ ਆਪਣੇ ਪਿਸਤਲ ਇੱਥੇ ਸਰ ਇਹ ਕਦੇ ਕੋਈ ਰਿਕਵਰੀ ਕਰਨਾ ਐਸੀ ਤੱਕ ਹੀ ਰਿਕਵਰੀ ਦਸੀ ਜਨੇ ਵੀ ਕੀ ਗਿਆ ਇੱਥੇ ਇੱਥੇ ਬੱਤੀਪੁਰ ਦਾ ਪਿਸਤਲ ਸੀ ਜੋ ਰਿਕਵਰ ਹੋ ਗਿਆ ਸੀ ਔਰ ਪੰਜ ਰਾਉਂਡਸ ਆਲਰੇਡੀ ਰਿਕਵਰ ਹੋ ਕੇ ਜਦੋਂ ਵਾਪਸ ਜਾ ਰਹੇ ਸੀ ਇਹ ਥਾਣਾ ਮਕਬੂਲਪੁਰ ਦਾ ਏਰੀਆ ਇੱਥੇ ਹੋਇਆ ਬੀੜਵੀਨ ਦੇ ਅੰਦਰ ਕੋਈ ਇਹਦੇ ਵਿੱਚ ਦਿਖਾਈ ਦੇ ਰਿਹਾ ਜਿਹੜਾ ਸੀਸੀਟੀਵੀ ਦੇ ਵਿੱਚ ਪਿਸਤਲ ਦਿਖਾਈ ਦੇ ਰਿਹਾ ਉਹੀ ਹੈ ਜੀ ਹਾਂ ਉਹੀ ਮੈਂ ਤੁਹਾਨੂੰ ਕਹਿ ਰਿਹਾ ਇਹ ਜਿਹੜੀ ਪਿਸਤਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੇਚਿੰਗ ਦੇ ਜਿੰਨਾ ਕਿ ਦਹਿਸ਼ਤ ਪੈਂਦੀ ਸੀ ਪਿਸਤਲ ਜਿਹੜਾ ਬਰਾਮਦ ਹੋਇਆ ਜਿਹੜਾ ਪਿਸਤਲ ਬਰਾਮਦ ਹੋਇਆ ਕੀ ਉਹਨੇ ਉਹ ਹੀ ਖੋਇਆ ਸੀ ਜਾਂ ਪੁਲਿਸ ਮੁਲਾਜ਼ਮ ਦਾ ਖੋਇਆ ਪੁਲਿਸ ਮੁਲਾਜ਼ਮ ਦਾ ਸਰਵਿਸ ਪਿਸਤਲ ਖੋਇਆ ਸੀ ਉਹ ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਤਲ ਇੰਨੇ ਕੰਮ ਕਰ ਰਹੇ ਸੀ ਉਹ ਸਾਰਾ ਹੁਣ ਇਹ ਤੇ ਕਾਰਵਾਈ ਕਰਾਂਗੇ ਜੀ ਉਹ ਗੋਲੀ ਇੱਕੋ ਚੱਲੀ ਹੈ ਸਿਰ ਤੇ ਹਾਂਜੀ ਕਿਹੜੀ ਗਰੁੱਪ ਨਾਲ ਸੀ ਕਿਸੇ ਨਾਲ ਸੀ ਹਾਂਜੀ ਫਿਰ ਕਿਸੇ ਗਰੁੱਪ ਨਾਲ ਕੰਮ ਇਹ ਗਰੁੱਪ ਨਹੀਂ ਮਾੜੇ ਬੰਦੇ ਆ ਪੁਰਾਣੇ ਕ੍ਰਿਮਨਲ ਜੇਲ੍ਹਾਂ ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਸਰ ਇਹ ਦੋ ਹੀ ਜਣਾ ਗਰੁੱਪ ਆ ਤੇ ਹੋ ਗਏ ਦੋ ਆ ਜੀ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਮੈਨੂੰ ਉਮੀਦ ਹੈ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ-ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ ਕਿ ਉਹਨਾਂ ਦੀ ਪਿੱਛੇ ਕਿੱਥੋਂ ਆਈ ਹੈ ਕੀ ਹੈ ਉਹ ਸਾਰਾ ਵੈਰੀਫਾਈ ਕਰਨਾ ਹੈ ਬੈਕਗ੍ਰਾਉਂਡ ਕੀ ਇਹਨਾਂ ਦੀ ਦੋ ਮੁਕਤਮੇ ਦਰਜ ਹੈ ਜੀ ਪਹਿਲਾਂ ਵੀ